ਹੋਲੇ ਮਹੱਲੇ ਨੂੰ ਸਮਰਪਿਤ ਪਿੰਡ ਮਾਲੜੀ ਸਾਹਿਬ ਵੱਲੋਂ, ਬਾਬਾ ਮਾਲੀ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਿਰੰਤਰ ਲੰਗਰ ਚੱਲ ਰਿਹਾ ਆ। ਕਹਿ ਸਕਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹੀ ਪਹਿਲੀ ਵੱਲੋਂ ਜਿਹੜੀ ਲੰਗਰ ਦੀ ਪਿਰਤ ਪਾਈ ਗਈ ਸੀ, ਇੱਕ ਪ੍ਰਥਾ ਪਾਈ ਗਈ ਸੀ, ਉਹ ਨਿਰੰਤਰ ਚੱਲ ਰਹੀ ਹੈ। ਇਹਨੂੰ ਬੜੇ ਭਾਗ ਲੱਗੇ ਨੇ। ਅੱਜ ਸਾਡੇ ਨਾਲ ਪਿੰਡ ਮਾਲੜੀ ਸਾਹਿਬ ਦੇ ਜਿਹੜੇ ਸਰਪੰਚ ਨੇ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਜੀ, ਇਹ ਪਿੰਡ ਵੱਲੋਂ ਉਪਰਾਲਾ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹਰੇਕ ਸਾਲ ਹੀ ਲੰਗਰ ਜੀ ਇੱਥੇ। ਸੋ ਇਹਦੇ ਵਿੱਚ ਵੱਧ ਚੜ੍ਹ ਕੇ ਸਾਰੇ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ ਹਿੱਸਾ ਪਾ ਕੇ ਸੇਵਾ ਕੀਤੀ ਜਾਂਦੀ ਹੈ ਜੀ। ਇਹ ਲੰਗਰ 6 ਦਿਨ ਚੱਲੂਗਾ ਜੀ ਹੋਲੇ ਮਹੱਲੇ, 2 ਦਿਨ ਹੋਲੇ ਮਹੱਲੇ ਵਾਲੇ ਦਿਨ, 2 ਦਿਨ ਹੋਲੇ ਮਹੱਲੇ ਤੋਂ ਪਹਿਲਾਂ ਤੇ 2 ਦਿਨ ਜਦੋਂ ਸੰਗਤ ਵਾਪਸ ਆਉਂਦੀ ਆ, ਇਹ 6 ਦਿਨ ਚੱਲੂਗਾ ਲੰਗਰ ਜੀ। ਹਾਂਜੀ।
ਠੀਕ ਹੈ ਜੀ। ਜਿਹੜੇ ਲੰਗਰ ਆ, ਇਹਦੇ ਵਿੱਚ ਜਿਹੜੀਆਂ ਸੰਗਤਾਂ ਆ, ਦੂਰ ਦੁਰਾਡੇ ਤੋਂ ਆਉਂਦੀਆਂ ਆ, ਉਹਦੇ ਵਿੱਚ ਜਿਹੜੇ ਇਹ ਲੰਗਰ ਆ, ਇਹ ਮੈਨੂ ਚੇਂਜ ਹੁੰਦੇ ਰਹਿੰਦੇ ਆ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਕਦੀ ਮਿੱਠੇ ਚੌਲ ਹੋ ਗਏ, ਕਦੀ ਖੀਰ ਚੱਲ ਗਈ, ਕਦੀ ਜਲੇਬੀਆਂ ਚੱਲ ਗਈਆਂ ਜੀ, ਸਬਜ਼ੀ ਸੰਗਤ ਸੇਵਾ ਕਰੀ ਜਾਂਦੀ ਹੈ ਜੀ। ਇਹ ਕਦੀ ਗਾਜਰਾਂ ਦੀ ਸਬਜ਼ੀ, ਕਦੀ ਕੜ੍ਹੀ ਚੌਲ ਹੋ ਗਏ, ਇੱਦਾਂ ਮਿਲ ਕੇ ਜੀ ਸੰਗਤ ਸੇਵਾ ਆਪ ਹੀ ਲੁੱਟਦੀ ਹੈ ਜੀ। ਗੁਰਦੁਆਰਾ ਸਾਹਿਬ ਵੱਲੋਂ ਸਾਰੀ ਮਤਲਬ ਪ੍ਰਬੰਧਕ ਕਮੇਟੀ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਸੋ ਸਾਰੇ ਰਲ ਮਿਲ ਕੇ ਜੀ ਸਹਿਯੋਗ ਦਿੰਦੇ ਆ। ਸੋ ਇਹ ਵਧੀਆ ਜੀ, ਹਾਂਜੀ।
ਬਿਲਕੁਲ ਜੀ, ਇਹ ਜਿਹੜੇ ਲੰਗਰ ਚੱਲ ਰਹੇ ਨੇ, ਕੋਈ ਸਮਾਂ ਆ ਜਾਂ ਇਹ 24 ਆਵਰ ਦੇ?
ਇਹ ਜੀ 24 ਘੰਟੇ ਲੰਗਰ ਚੱਲਦਾ, ਹਾਂਜੀ, 24 ਘੰਟੇ ਚੱਲਦਾ ਜੀ, ਹਾਂਜੀ।
ਤੇ ਇਹਦੇ ਵਿੱਚ ਸਹਿਯੋਗ ਜਿਹੜੇ ਪਿੰਡ ਵਾਸੀ ਆ, ਇਹ ਜਿਹੜੇ ਸੇਵਾਦਾਰ ਆ, ਅੱਜ ਕੱਲ੍ਹ ਤਾਂ ਸਮੇਂ ਚੇਂਜ ਹੋ ਗਿਆ ਜੀ, ਜਿਹੜੇ ਸੇਵਾਦਾਰ ਆ ਵੀ ਪੇਡ ਹੋ ਗਏ ਆ, ਪਰ ਇਹ ਆਪਣੇ ਪਿੰਡ ਵੱਲੋਂ ਦੱਸੋ ਵੀ ਇਹ ਜਿਹੜੇ ਸੇਵਾਦਾਰ ਨੇ, ਇਹ ਕਿਸ ਸੇਵਾ ਭਾਵ?
ਇਹ ਜੀ ਸਾਰੇ ਪਿੰਡ ਦੇ ਜਿੰਨੇ ਵੀ ਯੰਗਸਟਰ ਮੁੰਡੇ ਹੈਗੇ ਆ ਜਾਂ ਸਾਰੇ, ਉਹ ਸੇਵਾ ਹੀ ਪ੍ਰਤੀ ਸੇਵਾ ਹੀ ਕਰ ਰਹੇ ਆ ਜੀ, ਕੋਈ ਵੀ ਪੇਡ ਨਹੀਂ ਹੈਗੇ। ਸਾਰੇ ਸੇਵਾ ਹੀ ਦੀ ਭਾਵਨਾ ਨਾਲ ਹੀ ਸਾਰੇ ਨਗਰ ਦੇ ਹੋਰ ਨੌਜਵਾਨ ਜਿੱਦਾਂ ਜਿੱਦਾਂ ਵੀ ਸਮਾਂ ਮਿਲਦਾ ਆ, ਘੰਟਾ 2 ਘੰਟੇ ਆਪਣੀ ਸੇਵਾ ਨਿਭਾ ਕੇ ਜਾਂਦੇ ਆ ਜੀ। ਹਾਂਜੀ।
ਇਹ ਕਿੰਨੇ ਦੇਰ ਤੋਂ ਇਹ ਜਿਹੜੇ ਲੰਗਰ ਚੱਲ ਰਿਹਾ ਆ, ਇਹ ਕਿੰਨੇ ਸਾਲ ਹੋ ਗਏ, ਇਹਦੇ ਬਾਰੇ ਵੀ ਕੁਝ ਦੱਸੋ ਜੀ।
ਤਕਰੀਬਨ ਤਕਰੀਬਨ ਜੀ 25-30 ਸਾਲ ਤੇ ਦੇਖਦਿਆਂ ਨੂੰ ਹੋ ਹੀ ਗਏ ਜੀ, ਇਦੋਂ ਚੱਲ ਹੀ ਰਿਹਾ, ਰੂਟੀਨ ਵਾਈਜ਼ ਚੱਲਦਾ ਪਿਆ ਆ ਜੀ। ਉਹ ਤੋਂ ਪਹਿਲਾਂ ਕਿੰਨੇ ਸਾਲ ਹੋ ਗਏ, ਉਹ ਵੱਖਰੀ ਗੱਲ, ਉਹ ਮੈਨੂੰ ਪਤਾ ਨਹੀਂ ਹੈਗਾ ਜੀ, ਪਰ 25-30 ਸਾਲ ਤੋਂ ਤੇ ਇਹ ਰੈਗੂਲਰ ਚੱਲਦਾ ਹੀ ਪਿਆ ਆ ਜੀ।
ਜੀ, ਜਿਹੜੀ ਨੌਜਵਾਨ ਪੀੜ੍ਹੀ ਆ, ਕਹਿ ਸਕਦੇ ਆ ਕਿ ਤੁਸੀਂ ਯੰਗਸਟਰ ਹੋ, ਨਸ਼ਿਆਂ ਦੇ ਵਿੱਚ ਬੜਾ ਗਲਤਾਨ ਹੋਏ ਪਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਚਲੋ ਹੌਲੀ ਹੌਲੀ ਜੀ, ਜਦੋਂ ਕੋਈ ਮਾੜੇ ਰਸਤੇ ਤੁਰ ਪੈਂਦਾ ਜੀ, ਉਹਨੂੰ ਹੌਲੀ ਹੌਲੀ ਉਹ ਆਪਣੇ ਆਪ ਹੀ ਪਰਮਾਤਮਾ ਮਿਹਰ ਕਰੇ, ਉਹ ਇੱਧਰ ਸਹੀ ਰਸਤੇ ਆ ਜਾਵੇ। ਚਲੋ ਅਸੀਂ ਤੇ ਜੀ ਮਹਾਰਾਜ ਅੱਗੇ ਅਰਦਾਸ ਕਰਾਂਗੇ ਜੀ, ਸਾਰੇ ਨਸ਼ੇ ਤੋਂ ਮੁਕਤ ਰਹਿਣ, ਜਿੰਨੇ ਵੀ ਭਰਾ ਜਿੱਦਾਂ ਕਿਸੇ ਕੰਮ 'ਚ ਪਏ ਆ ਤੇ ਉਹ ਨਸ਼ੇ ਤੋਂ ਰਹਿਤ ਹੋਣ ਕਿਸੇ ਤਰ੍ਹਾਂ ਜੀ।
ਜੀ, ਤੇ ਇਹ ਜਿਹੜਾ ਲੰਗਰ ਹੈ, ਇਹ ਕਿੰਨੇ ਦਿਨ ਲਗਾਤਾਰ ਚੱਲਦਾ ਜੀ?
ਇਹ 6 ਦਿਨ ਲਗਾਤਾਰ ਚੱਲਣਾ ਜੀ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਕੋਈ ਦਿਨ ਰਾਤ ਨਹੀਂ ਹੈ?
ਕੋਈ 24 ਘੰਟੇ ਆ ਜੀ, ਜਦੋਂ ਵੀ ਮਤਲਬ ਇੱਥੇ ਸਾਡੇ ਸੇਵਾਦਾਰ ਹਰ ਟਾਈਮ ਇੱਥੇ ਮੌਜੂਦ, ਰਾਤ ਨੂੰ 12 ਵਜੇ ਵੀ ਕੋਈ ਸੰਗਤ ਜੇ ਲੰਘ ਜਾਂਦੀ ਆ ਤੇ ਅਸੀਂ ਉਹਦੇ ਲਈ ਵੀ ਪ੍ਰਬੰਧ ਕੀਤੇ ਹੋਏ ਜੀ, ਉਸ ਟਾਈਮ ਵੀ ਇਹ ਲੰਗਰ ਚੱਲਦਾ ਹੀ ਹੋਊਗਾ ਜੀ।
ਠੀਕ ਹੈ ਜੀ। ਇਹ ਜਿਹੜਾ ਸਵੇਰੇ ਲੰਗਰ ਸਟਾਰਟ ਹੁੰਦਾ, ਉਹ ਕਿਸ ਚੀਜ਼ ਦਾ ਹੁੰਦਾ ਜੀ?
ਸਵੇਰੇ ਜੀ ਪਕੌੜੇ ਆ, ਚਾਹ ਪਕੌੜੇ ਦਾ ਲੰਗਰ ਸਟਾਰਟ ਹੁੰਦਾ ਜੀ 10, 10:30 ਵਜੇ, ਫੇਰ ਲੰਗਰ ਚੱਲੀ ਜਾਂਦਾ ਜੀ ਸਾਰਾ ਰਾਤ ਤਕਰੀਬਨ 12 ਵਜੇ ਤੱਕ ਚੱਲਦਾ। ਉਸ ਤੋਂ ਬਾਅਦ ਜਿੱਦਾਂ ਸੰਗਤ ਘਟ ਜਾਂਦੀ ਆ, ਫਿਰ ਜਦੋਂ ਵੀ ਸੰਗਤ ਕੋਈ ਟਰਾਲੀ ਰੁਕਦੀ ਜਾਂ ਉੱਦਾਂ ਕੋਈ ਰਾਹ ਜਦੋਂ ਵੀ, ਤੇ ਉਹ ਉਸ ਟਾਈਮ ਹੀ ਉਹ ਜਿਹੜੇ ਸੇਵਾਦਾਰ ਉਹ ਉਹਨਾਂ ਨੂੰ ਲੰਗਰ ਛਕਾਉਂਦੇ ਆ ਜੀ। ਹਾਂਜੀ।
ਜੇ ਕੋਈ ਹੋਵੇ ਤੇ ਪਰ ਜੇ ਕੋਈ ਕਿਸੇ ਸੰਗਤ ਨੇ ਮਤਲਬ ਰਹਿਣਾ ਵੀ ਹੋਵੇ ਤਾਂ ਉਹ ਗੁਰਦੁਆਰਾ ਸਾਹਿਬ ਸਾਡਾ ਬਹੁਤ ਵਧੀਆ ਪ੍ਰਬੰਧ ਆ ਤੇ ਅਸੀਂ ਉੱਥੇ ਗੁਰਦੁਆਰਾ ਸਾਹਿਬ ਭੇਜਦੇ ਆ। ਉੱਥੇ ਸੰਗਤ ਆਪਦਾ ਇਸ਼ਨਾਨ ਕਰਦੇ ਆ, ਸਵੇਰੇ ਵੀ ਜਾਂਦੇ ਆ। ਬਹੁਤ ਟਰਾਲੀਆਂ ਆਉਂਦੀਆਂ ਆ ਅਨੰਦਪੁਰ ਸਾਹਿਬ ਤੋਂ, ਜਦੋਂ ਜਾਂਦੇ ਵੀ ਆ, ਆਉਂਦੇ ਵੀ ਆ, ਤੇ ਉੱਠਦੀਆਂ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਂਦੇ ਆ, ਨਾਲੇ ਉੱਥੇ ਇਸ਼ਨਾਨ ਕਰਕੇ ਆਪਦਾ ਲੰਗਰ ਪਾਣੀ ਛਕ ਕੇ ਫਿਰ ਇੱਥੋਂ ਜਾਂਦੇ ਆ ਜੀ।
ਜਾਂ ਜਿਹੜੇ ਵਾਪਸ ਵੀ ਆਉਣਗੇ, ਉਹਨਾਂ ਲਈ ਰਹਿਣ ਦਾ ਵੀ ਪ੍ਰਬੰਧ ਆ ਔਰ ਜਿਹੜੇ ਲੰਗਰ ਆ 24 ਘੰਟੇ ਨਿਰੰਤਰ ਚੱਲ ਰਿਹਾ। ਕਹਿ ਸਕਦੇ ਆ ਕਿ ਇਹ ਬਾਬੇ ਨਾਨਕ ਦੀ ਕਿਰਪਾ ਆ ਕਿ ਇਹ ਜਿਹੜੇ ਲੰਗਰ ਆ ਇਸੇ ਤਰ੍ਹਾਂ ਚੱਲਦੇ ਨੇ, ਚੱਲਦੇ ਰਹਿਣਗੇ। ਕੈਮਰਾ ਪਰਸਨ ਦਲਵੀਰ ਸਿੰਘ ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।